ਮਾਨ ਤੇ ਆਪਣੇ ਹਲਕਾ ਤੂਰੀ ਵਾਰਡ ਨੰਬਰ 9 ਤੇ 14 ਦੇ ਵਿਕਾਸ ਕਾਰਜਾਂ ਦੇ ਲਈ 6435000 ਦੇ ਕੰਮ ਸ਼ੁਰੂ ਕਰਵਾਏ। ਇਹ ਕੰਮ ਮਾਰਕੀਟ ਮੈਟੀ ਦੇ ਚੇਅਰਮੈਨ ਰਾਜਵੰਤ ਸਿੰਘ ਕੁੱਲੀ ਤੇ ਪੰਜਾਬ ਵਕਫ ਬੋਰਡ ਦੇ ਮੈਂਬਰ ਅਨਵਰ ਪਸੋਟੇ ਆਮ ਆਦਮੀ ਪਾਰਟੀ ਦੀ ਸਮੁੱਝੀ ਲੀਡਰਸ਼ਿਪ ਵਿੱਤੀ ਹਾਜ਼ਰੀ ਦੇ ਵਿੱਚ ਹੋਇਆ। ਦਾ ਕੰਮ ਸ਼ੁਰੂ ਹੋਇਆ ਇੰਟਰਲੌਕ ਟਾਈਲ ਦਾ ਕੀ ਕਹਿਣਾ ਸਰਕਾਰ ਉਹ ਇਹ ਪਹਿਲਾ ਜਿਹੜੀ ਰੋਡ ਹੈ ਮੰਡੀਕਰਨ ਬੋਰਡ ਦੇ ਅੰਦਰ ਸੀ ਉਹਦੇ ਕਰਕੇ ਤਾਂ ਹੀ ਬਲੈਕ ਰੋਡ ਬਣੀ ਹੋਈ ਹੈ ਤਾਂ ਹੀ ਥੋੜੀ ਲੇਟ ਹੋ ਗਈ ਇਹ ਔਰ ਹੁਣ ਅਸੀਂ ਨੇ ਇਹ ਮਿਊਸਪਲਟੀ ਦੇ ਅੰਦਰ ਲੈ ਕੇ 28 ਲੱਖ 40 ਹਜ਼ਾਰ ਰੁਪਏ ਦੀ ਕਾਸਟ ਦੇ ਨਾਲ ਇਹਨੂੰ ਬਣਾਉਣਾ ਹੈ ਇਹਦੇ ਤੇ ਇੰਟਰਲੌਕ ਟਾਈਲ ਪੈਣੀ ਹੈ ਦੋਨੇ ਪਾਸੇ 8 ਇੰਚੀ ਪੈਪ ਬਣੇ ਨੇ ਤੇ ਔਰ ਇੱਥੇ ਪਾਣੀ ਦਾ ਸਭ ਤੋਂ ਵੱਧ ਜਿਹੜਾ ਵਹਾਸ ਸੀ ਉਹ ਪਾਣੀ ਪੂਰੀ ਦਾ ਆ ਕੇ ਪਾਣੀ ਇੱਥੇ ਕੱਢਦਾ ਸੀ ਅਰ ਉਹਨਾਂ ਨੂੰ ਅਸੀਂ ਉਹ ਹਿਸਾਬ ਨਾਲ ਬਣਾ ਰਿਹਾ ਇੱਥੇ ਨਾ ਪਾਣੀ ਖੜੇਗਾ ਨਾ ਹੀ ਕੋਈ ਹੋਰ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਆਏ। ਇੰਟਰਲੋਕ ਟਾਈਲ ਦਾ ਕੰਮ ਸ਼ੁਰੂ ਹੋਣਾ ਮੰਦਰ ਦੇ ਪੂਰੇ ਕੀ ਕਹਿਣਾ ਤੁਹਾਡਾ ਸਰਕਾਰ ਵੱਲੋਂ? ਆਇਆ ਜਾ ਰਿਹਾ। ਬਾਲਾ ਜੀ ਮਹਾਰਾਜ ਕੀ ਜੈ। ਟੁੜੀ ਸ਼ਹਿਰ ਦੇ ਵਿੱਚ ਬਾਲਾ ਜੀ ਮੰਦਰ ਤੋਂ ਸਭ ਜਾਣਦੇ ਆ। ਸ਼ਾਇਦ ਹੀ ਸ਼ਹਿਰ ਦੇ ਵਿੱਚ ਹੋਰ ਕੋਈ ਮੰਦਰ ਜਿੱਥੇ ਲੋਕਾਂ ਦਾ ਸਭ ਨਾਲੋਂ ਵੱਧ ਰਸ਼ ਪੈਂਦਾ ਹੈ ਖਾਸ ਕਰਕੇ ਮੰਗਲਵਾਰ ਨੂੰ ਤਾਂ ਬਹੁਤ ਹੀ ਜ਼ਿਆਦਾ ਰਸ਼ ਹੁੰਦਾ ਹੈ। ਇਕਿਨ ਸੜਕ ਦੀ ਬਹੁਤ ਦੇਰ ਤੋਂ ਡਿਮਾਂਡ ਸੀ ਕਿ ਬਹੁਤ ਹੀ ਜੋ ਹਾਲਤ ਸੀ ਉਹ ਨਾਜੁਕ ਸੀ ਤਾਂ ਅੱਜ ਸਾਡੀ ਬੇਨਤੀ ਨੂੰ ਚੇਅਰਮੈਨ ਸਦਾ ਰਾਜਵੀ ਸੰਘੋਲੀ ਜੀ ਤੇ ਸਾਡੇ ਸਵਾਰਡ ਦੇ ਐਮਸੀ ਬਲਵਿੰਦਰ ਸਿੰਘ ਬਿੱਲੂ ਜੀ ਨੇ ਨੇਪੜੇ ਚਾੜਿਆ ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਲਾਇਆ ਕਿ ਬਹੁਤ ਹੀ ਜਲਦ 28 ਲੱਖ ਦੀ ਕੀਮਤ ਦੇ ਨਾਲ ਇਸ ਸੜਕ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਨਿਰਮਾਣ ਕੀਤਾ ਜਾਊ। ਇਸ ਨਾਲੋਂ ਵੱਡੀ ਦਿੱਕਤ ਇਹ ਤੇ ਪਾਣੀ ਖੜਨ ਦੀ ਸੀ। ਜਦੋਂ ਵੀ ਜਰਾ-ਜਾ ਵੀ ਮੀਂਹ ਪੈਂਦਾ ਸੀ ਤਾਂ ਬਹੁਤ ਪਾਣੀ ਖੜ ਜਾਂਦਾ ਸੀ ਜਿਸ ਦੇ ਨਾਲ ਆਉਣ ਵਾਲੇ ਭਗਤਾਂ ਨੂੰ ਬਹੁਤ ਦਿੱਕਤ ਹੁੰਦੀ ਸੀ। ਤਾਂ ਇਹ ਕਹਿੰਦੇ ਨੇ ਕਿ ਹੁਣ ਇਸ ਟੈਕਨੀਕ ਦੇ ਨਾਲ ਇਹ ਸੜਕਾਂ ਦਾ ਨਿਰਮਾਣ ਕੀਤਾ ਜਾਊਗਾ ਤਾਂ ਕਿ ਇੱਥੇ ਪਾਣੀ ਦੀ ਬਿਲਕੁਲ ਵੀ ਦਿੱਕਤ ਨਹੀਂ ਆਉ। ਦਾਸੀ ਆਮ ਆਦਮੀ ਪਾਰਟੀ ਦਾ। ਮੈਂ ਸਾਰੇ ਆਗੂਆਂ ਦਾ ਬਹੁਤ ਧੰਨਵਾਦ ਕਰਦੇ ਆਂ ਕਿ ਉਹਨਾਂ ਨੇ ਇਸ ਸਾਡੀ ਬੇਨਤੀ ਨੂੰ ਕਬੂਲ ਕੀਤਾ। ਪੁਲੀ ਸ਼੍ਰੀ ਬਾਲਾ ਜੀ ਮਹਾਰਾਜ ਜੀ ਇੰਟਰਲੌਕ ਟਾਈਲ ਦਾ ਕੰਮ ਸ਼ੁਰੂ ਕਰ ਰਿਹਾ ਬਾਲਾ ਜੀ ਜਿਵੇਂ ਮੈਂ ਤੋਂ ਪਹਿਲਾਂ ਚੇਰਮੈਨ ਸਾਹਿਬ ਨੇ ਬੋਲਦਿਆਂ ਦੱਸਿਆ ਕਿ 6435000 ਦੇ ਕਰੀਬ ਇਹ ਕੰਮ ਸ਼ੁਰੂ ਕਰਨ ਜਾ ਰਹੇ ਆ ਅੱਜ ਤੇ ਬਾਲਾ ਜੀ ਮੰਦਿਰ ਵਾਲਾ ਜਿਹੜਾ ਰੋਡ ਆ ਬਲਵਿੰਦਰ ਬਿੱਲੂ ਸਾਡੇ ਐਮਸੀ ਨੇ ਪਾਰਟੀ ਦੇ ਸੀਨੀਅਰ ਆਗੂ ਨੇ ਇਹਨਾਂ ਦਾ ਆਪਣਾ ਵਾੜਾ ਪਹਿਲਾਂ ਹੀ ਇਹਨਾਂ ਨੇ ਆਪਣੇ ਬਾੜ ਦੇ ਵਿੱਚ ਤਕਰੀਬਨ 100% ਕੰਮ ਕਰਵਾਏ ਹੋਏ ਨੇ ਸੀਐਮ ਸਾਹਿਬ ਦਾ ਆਪਣਾ ਹਲਕਾ ਕਰੋੜਾਂ ਰੁਪਇਆ ਜਿਹੜਾ ਗ੍ਰਾਂਟ ਆ ਰਹੀ ਆ ਦਿਨ ਪਰ ਦਿਨ ਬਦਲ ਸਾਡੇ ਦੀ ਇੱਥੇ ਦੀ ਜਿਹੜੇ ਸਾਡੇ ਅਧਿਕਾਰੀ ਨੇ ਉਹ ਵੀ ਕਈ ਵਾਰੀ ਹੈ ਹੈਰਾਨ ਹੁੰਦੇ ਨੇ ਕਿ ਸ਼ਾਮ ਨੂੰ ਸਾਨੂੰ ਡਿਟੇਲ ਆ ਜਾਂਦੀ ਹੈ ਵੀ ਇੰਨੀਆਂ ਤੁਸੀਂ ਪ੍ਰਪੋਜ਼ਲ ਬਣਾ ਕੇ ਭੇਜੋ ਕਿਉਂਕਿ ਸੀਐਮ ਸਾਹਿਬ ਦੇ ਹਲਕੇ ਕਰਕੇ ਕੋਈ ਘਾਟ ਨਹੀਂ ਪੈਸੇ ਦੀ ਪਹਿਲੀਆਂ ਸਰਕਾਰਾਂ ਮੰਗਨੀ ਹੈ ਕਿ ਖਜ਼ਾਨਾ ਖਾਲੀ ਆ ਲਗਾਤਾਰ ਧੂਰੀ ਦੀ ਨਹਿਰ ਬਦਲਣ ਦੇ ਲਈ ਮੁੱਖ ਮੰਤਰੀ ਸਾਹਿਬ ਸਾਡੀ ਸਮੁੱਚੀ ਟੀਮ ਚੇਅਰਮੈਨ ਸਾਹਿਬ ਪ੍ਰਧਾਨ ਜੀ ਸਾਰੇ ਲੱਗੇ ਹੋਏ ਆ ਕਿਉਂਕਿ ਤੁਹਾਨੂੰ ਪਤਾ ਹੀ ਲੱਗਦਾ ਜਦੋਂ ਆਊਟਰ ਏਰੀਆ ਦੇ ਵਿੱਚ ਜਾ ਕੇ ਦੇਖਦੇ ਹੋ ਤੁਸੀਂ ਧੂਰੀ ਦਾ ਜਿਹੜਾ ਕੰਮ ਹੋਇਆ ਧੂਰੀ ਦੀ ਨਹਿਰ ਬਦਲੀ ਆ ਇਹ ਇਸ ਕਰਕੇ ਬਦਲੀ ਆ ਕਿ ਮੁੱਖ ਮੰਤਰੀ ਸਾਹਿਬ ਦਾ ਹਲਕਾ ਹੋਣ ਕਰਕੇ ਤੂਰੀ ਵਾਲਾਂ ਨੂੰ ਤਾਂ ਪਹਿਲਾਂ ਕਦੇ ਮਨਿਸਟਰੀ ਦੀ ਮਿਲੀ ਦੀ ਪਹਿਲੀ ਵਾਰੀ ਹੋਇਆ ਕਿ ਪੰਜਾਬ ਦੀ ਅਜੋਗਵਾਈ ਕਰ ਰਹੇ ਨੇ ਇਮਾਨਦਾਰ ਮੁੱਖ ਮੰਤਰੀ ਉਹ ਤੂਰੀ ਵਾਲਾਂ ਦੇ ਹਿੱਸੇ ਆਏ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਜਿੰਨੇ ਵੀ ਕੰਮਕਾਰ ਰਹਿੰਦੇ ਆ ਉਹ ਸਾਰੇ ਬਹੁਤ ਜਲਦੀ ਜਿਬਰੀ ਕਰ ਦੇ ਸਰ ਕੀ ਕਹਿਣਾ ਅੱਜ ਬਾਲਾਜੀ ਮੰਦਿਰ ਵਾਲੀ ਸੜਕ ਦਾ ਨਰਮ ਨਿਰਮਾਣ ਦਾ ਇੰਟਰਲੌਕ ਟਾਇਲ ਲੱਗਣੀ ਹੈ ਕੀ ਕਹਿਣਾ ਤੁਹਾਡਾ ਅੱਜ ਅਸੀਂ ਵਾਰਡ ਨੰਬਰ 9 ਤੂਰੀ ਦੇ ਵਾਰਡ ਦੇ ਵਿੱਚ ਸਾਡੀ ਸਮੁੱਚੀ ਟੀਮ ਪ੍ਰਧਾਨ ਜੀ ਪੁਸ਼ਪਤਾ ਜੀ ਦੀ ਕਾਨਵਰ ਜੀ ਸਾਡੇ ਸਪਾਰਡ ਦੇ ਐਮਸੀ ਸਾਹਿਬ ਸਾਡੇ ਕੋਰ ਜਨਨ ਸਾਥੀ ਆਏ ਨੇ ਸਾਰੇ ਮੰਡਰ ਦੇ ਸਾਡੇ ਕਮੇਟੀ ਹੈ ਤੇ ਇਹ ਅੱਜ ਧੂਰੀ ਦੇ ਵਿੱਚ ਵਾਰਡ ਨੰਬਰ 9 ਅਤੇ ਵਾਰਡ ਨੰਬਰ 14 ਦੇ ਵਿੱਚ 6435000 ਰੁਪਏ ਦੇ ਜਿਹੜੇ ਕੰਮ ਨੇ ਉਹ ਡਵੈਲਪਮੈਂਟ ਦੇ ਕੀਤੇ ਜਾ ਰਹੇ ਨੇ ਇਹ ਨੌਂ ਨੰਬਰ ਵਾਰਡ ਦੇ ਵਿੱਚ ਐ ਐਮਸੀ ਸਾਹਿਬ ਨੇ ਦੱਸਿਆ ਕਿ ਸਾਡੇ 100% ਕੰਮ ਹੋਏ ਨੇ ਪਰ ਆਹ ਕੰਮ ਜਿਹੜਾ ਸੀ ਅਧੂਰਾ ਸੀ ਜਿਹੜੀ ਬਾਲਾਜੀ ਮੰਦਿਰ ਦੇ ਅੱਗੇ ਵਾਲੀ ਗਲੀ ਐ ਇਹਦੇ ਕੱਲੇ ਤੇ 28 ਲੱਖ ਰੁਪਏ ਲਾ ਕੇ ਨੂੰ ਬੜੀ ਵਧੀਆ ਨਵੀਨੀਕਰਨ ਨਾਲ ਬਣਾਈ ਜਾਊਗੀ ਕਿਉਂਕਿ ਇੱਥੇ ਪਹਿਲਾਂ ਪਾਣੀ ਵੀ ਖੜਦਾ ਸੀ ਤੇ ਜਿੰਨਾ ਵੀ ਦੁੱਖਿਆ ਸੜਕ ਦਾ ਮਾੜਾ ਹਾਲ ਸੀ ਇਹਨੂੰ ਵਧੀਆ ਬਿਹਤਰ ਬਣਾਇਆ ਜਾਊਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਧੂਰੀ ਦੇ ਇੱਕ-ਇੱਕ ਕਰਕੇ ਕੰਮ ਸਾਰੇ ਡਿਵੈਲਪਮੈਂਟ ਦੇ ਪੂਰੇ ਕੀਤੇ ਜਾਣਗੇ ਕਿਉਂਕਿ ਇਹ ਜਿਹੜਾ ਹਲਕਾ ਹੈ ਮਾਨ ਸਾਹਿਬ ਦਾ ਆਪਣਾ ਹਲਕਾ ਹੈ ਧੂਰੀ ਦੇ ਲੋਕਾਂ ਨੇ ਇਥੋਂ ਮਾਨ ਸਾਹਿਬ ਨੂੰ ਐਮਐਲਏ ਬਣਾਇਆ ਸੀ ਅਸੀਂ ਧੂਰੀ ਦੇ ਲੋਕਾਂ ਨੂੰ ਯਕੀਨ ਦਿਵਾਉਣਾ ਹੈ ਕਿ ਪੈਸੇ ਦੀ ਕੋਈ ਘਾਟ ਨਹੀਂ ਪੈਸਾ ਵਾਧੂ ਹੈ ਤੇ ਜਿਹੜੀ ਮੈਂ ਬੇਨਤੀ ਕਰਦਾ ਸਾਡੇ ਲਾਲ ਸਿੰਘ ਜੀ ਨੇ ਸਾਰੇ ਐਮਸੀ ਦੇ ਅਧਿਕਾਰੀ ਕੇ ਥੋੜਾ ਜਿਹਾ ਆਪਾਂ ਕੰਮ ਚ ਤੇਜ਼ੀ ਲਿਆਈਏ ਤਾਂ ਕਿ ਜਿਹੜੇ ਸਮਾ ਸਰਕਾਰ ਦਾ ਇੱਕ ਸਾਲ ਦਾ ਰਹਿੰਦਾ ਉਹਦੇ ਵਿੱਚ ਆਪਾਂ ਜਿੰਨੇ ਵੀ ਧੂਰੀ ਦੇ ਕੰਮ ਨੇ ਉਹਨਾਂ ਨੂੰ ਆਪਾਂ ਜਲਦੀ ਨੇਪੜੇ ਚੜਾਈ ਨੇਪਰੇ ਚੜਾਈ